ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਪੇਸ਼ ਹੈ ਤੁਹਾਡੇ ਸਾਹਮਣੇ ਚੱਲ ਰਹੀ ਪੁਸਤਕ ਚੜ੍ਹੇ ਤੁਰੰਗ ਉਡਾਵੇ ਬਾਜ਼ ਦਾ ਭਾਗ ਨੰਬਰ 30। ਭਾਗ ਨੰਬਰ 30 ਇਸ ਪੁਸਤਕ ਦਾ ਅੰਤਿਮ ਭਾਗ ਹੈ। ਅੱਜ ਵਾਲੇ ਭਾਗ ਦੇ ਨਾਲ ਇਹ ਪੁਸਤਕ ਸਮਾਪਤ ਹੋ ਜਾਏਗੀ। ਤਾਂ ਸ਼ੁਰੂ ਕਰਦੇ ਹਾਂ ਜੀ ਆਖਰੀ ਭਾਗ, ਭਾਗ ਨੰਬਰ 30। ਦੌੜੇ ਜਾਣ ਗੋਰੇ ਦਿੱਤੀ ਕੰਡ ਮੀਆਂ। ਹਾਂ, ਉਹ ਆ ਰਿਹਾ ਸੀ। ਜਿਸ ਯੋਧੇ ਦੀ ਉਡੀਕ ਸਾਰੇ ਕਦ ਤੋਂ ਕਰ ਰਹੇ ਸਨ, ਉਹ ਆ ਰਿਹਾ ਸੀ। ਦਰਿਆ ਤੋਂ ਪਿਛਲੇ ਪੰਡ ਦੀ ਇੱਕ ਗੜ੍ਹੀ ਵਿੱਚ ਉਹ ਪਹੁੰਚ ਗਿਆ ਸੀ। ਕੱਲ੍ਹ ਅੰਮ੍ਰਿਤ ਵੇਲੇ ਦੀ ਅਰਦਾਸ ਉਸਨੇ ਦਰਿਆ ਕੋਲ ਪਹੁੰਚ ਕੇ ਹੀ ਕਰਨੀ ਸੀ। ਕਿਹੜਾ ਦਰਿਆ ਹੈ ਇਹ? ਇਸ ਦਾ ਜਵਾਬ ਹਜੇ ਤੱਕ ਸਾਨੂੰ ਨਹੀਂ ਮਿਲਿਆ ਸੀ। ਪਰ ਜੋ ਵੀ ਜੰਗ ਇੱਥੇ ਹੋਣ ਜਾ ਰਹੀ ਸੀ, ਉਸ ਨਾਲ ਇਸ ਦਰਿਆ ਨੂੰ ਸਦੀਆਂ ਤੀਕ ਚੇਤੇ ਰੱਖਿਆ ਜਾਣਾ ਸੀ। ਇਸ ਮੈਦਾਨ ਦੇ ਨਾਲ-ਨਾਲ ਇਸ ਨੇ ਤਾਰੀਖ਼ ਦੇ ਪੰਨਿਆਂ ਉੱਤੇ ਵੀ ਵਹਿਣਾ ਸੀ। ਪਰ ਫਿਰ ਵੀ ਕਿਹੜਾ ਦਰਿਆ ਹੈ ਇਹ? ਸਭ ਕੁਝ ਭਾਵੇਂ ਮੇਰੇ ਅੰਦਰ ਚੱਲ ਰਿਹਾ ਸੀ, ਪਰ ਮੇਰੇ ਮੂੰਹੋਂ ਇੱਕਦਮ ਨਿਕਲਿਆ, ਇਹ ਉਹੀ ਦਰਿਆ ਹੈ ਪੁੱਤਰੋ, ਜਿਸ ਦਾ ਪਾਣੀ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਤਿਆਰ ਕਰਨ ਲੱਗਿਆਂ ਬਾਟੇ ਵਿੱਚ ਪਾਇਆ ਸੀ। ਇਹ ਸਤਲੁਜ ਹੈ, ਖਾਲਸੇ ਦੇ ਵਹਿਣਾਂ ਦਾ ਹਾਣੀ। ਭਾਵੇਂ ਇਸ ਦੀ ਉਮਰ ਬਹੁਤ ਲੰਮੇਰੀ ਹੈ ਤੇ ਹੋ ਸਕਦਾ ਹੈ ਗੰਗਾ ਤੇ ਸਿੰਧ ਤੋਂ ਵੀ ਪਹਿਲਾਂ ਦਾ ਹੋਵੇ, ਪਰ ਜਦ ਤੋਂ ਇਸ ਦਾ ਨਾਮ ਅਨੰਦਪੁਰ ਨਾਲ ਜੁੜਿਆ ਹੈ, ਇਸ ਦੀ ਰਵਾਨਗੀ ਵਿੱਚ ਇੱਕ ਖਾਸ ਕਿਸਮ ਦੀ ਮੜਕ ਆਈ ਹੈ। ਖਾਲਸੇ ਦੀ ਤਵਾਰੀਖ਼ ਦਾ ਗਵਾਹ ਰਿਹਾ ਸਤਲੁਜ ਅੱਜ ਫੇਰ ਇੱਕ ਅਸਾਵੀਂ ਜੰਗ ਦੇ ਰੂਬਰੂ ਹੋਣ ਲੱਗਿਆ ਹੈ। ਜਿਸ ਕਿਸੇ ਨੇ ਵੀ ਅੱਜ ਹੋਣ ਵਾਲੀ ਜੰਗ ਦੀ ਤਾਰੀਖ਼ ਜਾਣਨੀ ਹੋਵੇਗੀ, ਉਹ ਇੱਥੇ ਆ ਕੇ ਬਸ ਕੁਝ ਪਲ ਖਲੋ ਜਾਵੇ। ਸਤਲੁਜ ਆਪ ਉਸ ਨੂੰ ਸਭ ਬੋਲ ਕੇ ਦੱਸ ਦੇਵੇਗਾ। ਬਾਬਾ ਬੋਲਦਾ ਰਿਹਾ ਤੇ ਅਸੀਂ ਲਗਾਤਾਰ ਸਤਲੁਜ ਵੱਲ ਦੇਖਦੇ ਰਹੇ। ਆਖਦੇ ਨੇ ਕਿ ਕੇਰਾਂ ਇੱਕ ਛੋਟਾ ਬਾਲ ਕੁੰਭ ਦੇ ਮੇਲੇ ਵਿੱਚ ਗੁਆਚ ਗਿਆ। ਨਾ ਉਹਨੂੰ ਆਪਣਾ ਪਿੰਡ ਯਾਦ, ਨਾ ਮਾਪਿਆਂ ਦਾ ਨਾਂ। ਕੋਈ ਚੀਜ਼ ਐਸੀ ਨਹੀਂ ਸੀ ਜਿਸ ਤੋਂ ਉਹ ਆਪਣੇ ਘਰ ਪਹੁੰਚ ਸਕਦਾ। ਉਹ ਕਿਤੇ ਹੋਰ ਵਸ ਗਿਆ। ਸਾਲ ਬੀਤੇ, ਉਹ ਜਵਾਨ ਹੋਇਆ। ਕੁਦਰਤਨ ਕਿਸੇ ਤਰ੍ਹਾਂ ਦਾ ਭ੍ਰਮਣ ਕਰਦਿਆਂ ਉਹ ਬਹੁਤ ਦੂਰ ਨਿਕਲ ਆਇਆ। ਕਿਸੇ ਨਦੀ ਦੇ ਕੰਢੇ ਉਸ ਨੂੰ ਰਾਤ ਕੱਟਣੀ ਪਈ। ਜਦ ਉਸ ਨੇ ਉਸ ਨਦੀ ਦਾ ਪਾਣੀ ਪੀਤਾ ਤਾਂ ਉਸ ਨੂੰ ਸਭ ਯਾਦ ਆ ਗਿਆ। ਇਹੀ ਉਸ ਦਾ ਗਵਾਚਿਆ ਪਿੰਡ ਸੀ। ਇਹ ਉਹੀ ਨਦੀ ਸੀ ਜੋ ਉਸ ਦੇ ਪਿੰਡ ਦੇ ਨਾਲ ਵਗਦੀ ਸੀ। ਨਦੀ ਨੂੰ ਸਭ ਯਾਦ ਸੀ, ਸੋ ਪਾਣੀ ਪੀਂਦਿਆਂ ਉਸ ਦੀ ਸਾਰੀ ਯਾਦਦਾਸ਼ਤ ਪਰਤ ਆਈ। ਤੱਤ ਸਾਰ ਇਹ ਹੈ ਕਿ ਸਮੇਂ ਦੇ ਵਹਿਣਾਂ ਵਿੱਚ ਕਦੇ ਤੁਹਾਨੂੰ ਦੂਰ ਦੇਸ਼ਾਂ ਨੂੰ ਜਾਣਾ ਪੈ ਸਕਦਾ ਹੈ ਪੁੱਤਰੋ, ਤੇ ਤੁਹਾਡੀ ਯਾਦ ਕੁਝ ਧੁੰਦਲੀ ਹੋ ਸਕਦੀ ਹੈ। ਜੇ ਕਦੇ ਐਸਾ ਵਾਪਰ ਜਾਵੇ ਤਾਂ ਘਬਰਾਇਓ ਨਾ। ਜਿਹੜਾ ਬਾਲ ਸਤਲੁਜ ਦੇ ਪੱਤਣਾਂ ਤੇ ਆ ਖਲੋ ਗਿਆ ਤੇ ਇਸ ਦਾ ਇੱਕ ਘੁੱਟ ਛਕ ਲਿਆ, ਉਸ ਨੂੰ ਸਭ ਭੁੱਲਿਆ ਚੇਤੇ ਆ ਜਾਵੇਗਾ।
ਇਹ ਤੁਹਾਡੀ ਹਸਤੀ ਤੇ ਤਾਰੀਖ਼ੀ ਸ਼ਹਾਦਤਾਂ ਦਾ ਜ਼ਾਮਨ ਹੈ ਮੇਰੇ ਪੁੱਤਰੋ। ਇਹ ਕੁਝ ਨਹੀਂ ਭੁੱਲੇਗਾ। ਇਹ ਕੋਈ ਵਿਦੇਸ਼ੀ ਪੜ੍ਹਾਈਆਂ ਨਹੀਂ ਪੜ੍ਹੇਗਾ ਜੋ ਇਸ ਦੀ ਯਾਦ ਧੁੰਦਲੀ ਕਰ ਸਕਣ। ਇਹ ਯਾਦ ਰੱਖੇਗਾ ਉਹਨਾਂ ਸਭ ਧਾੜਵੀਆਂ ਤੇ ਲੁਟੇਰਿਆਂ ਨੂੰ ਜੋ ਮਾੜੀ ਨੀਅਤ ਨਾਲ ਪੰਜਾਬ ਆਉਂਦੇ ਰਹੇ ਤੇ ਅੱਗੋਂ ਵੀ ਆਉਣਗੇ। ਉਹ ਖਲੋਤੇ ਵੀ ਨੇ ਤੁਹਾਡੇ ਸਾਹਵੇਂ ਸਤਲੁਜ ਦੇ ਪਰਲੇ ਪਾਰ।" ਤੇ ਬਾਬੇ ਨੇ ਦਰਿਆ ਪਾਰ ਤੋਪਾਂ ਬੀੜੀ ਬੈਠੇ ਦੁਸ਼ਮਣ ਵੱਲ ਇਸ਼ਾਰਾ ਕੀਤਾ। "ਸਿੰਘ ਆਖ ਰਹੇ ਸਨ ਕਿ ਉਹ ਆ ਗਏ ਨੇ ਜਿਨ੍ਹਾਂ ਦੀ ਸਭ ਨੂੰ ਉਡੀਕ ਸੀ?" ਮੈਂ ਬਾਬੇ ਨੂੰ ਪੁੱਛਿਆ। "ਬੇਸ਼ੱਕ, ਉਹਨਾਂ ਨੇ ਆਉਣਾ ਹੀ ਸੀ। ਉਹਨਾਂ ਹਥਿਆਰ ਰੱਖੇ ਸਨ, ਚਲਾਉਣੇ ਨਹੀਂ ਭੁੱਲੇ ਸਨ। ਤੇ ਆਖਦੇ ਨੇ ਆਉਣ ਲੱਗਿਆਂ ਆਪਣੀ ਮਿਆਨ ਘਰ ਰੱਖ ਆਏ ਹਨ ਤੇ ਘਰੇ ਇਹ ਕਹਿ ਆਏ ਨੇ ਕਿ ਮਿਆਨ ਸੰਭਾਲ ਕੇ ਰੱਖਿਓ, ਜੰਗ ਜਿੱਤ ਕੇ ਮੁੜਾਂਗੇ ਤਾਂ ਖੰਡਾ ਮਿਆਨ ਵਿੱਚ ਪਾਵਾਂਗੇ।" ਸਹੀ ਸੁਣਿਆ ਹੈ ਤੁਸੀਂ, ਉਹ ਆ ਗਏ ਨੇ। ਤੁਸੀਂ ਦਰਿਆ ਦੇ ਪਰਲੇ ਪਾਸੇ ਦੀ ਸਹਿਮੀ ਹੋਈ ਸ਼ਾਂਤੀ ਮਹਿਸੂਸ ਨਹੀਂ ਕਰ ਰਹੇ? ਦੁਸ਼ਮਣ ਦਲ ਕਿਵੇਂ ਇੱਕਦਮ ਖ਼ਾਮੋਸ਼ ਹੋ ਗਿਆ ਹੈ। ਇਹ ਉਸ ਯੋਧੇ ਦੇ ਆ ਜਾਣ ਦਾ ਸੰਕੇਤ ਹੀ ਹੈ। ਜਿੰਨੀ ਉਡੀਕ ਸਾਨੂੰ ਉਹਨਾਂ ਦੇ ਆਉਣ ਦੀ ਸੀ, ਓਦੂੰ ਕਿਤੇ ਜ਼ਿਆਦਾ ਸੁੱਖਾਂ ਦੁਸ਼ਮਣ ਨੇ ਸੁੱਖੀਆਂ ਸਨ ਉਸ ਦੇ ਨਾ ਆਉਣ ਦੀਆਂ। ਮੁਰਦਾ ਸ਼ਾਂਤੀ ਨਾਲ ਭਰ ਗਏ ਨੇ ਵੈਰੀਆਂ ਦੇ ਤੰਬੂ। ਡਰ ਨੇ ਉਹਨਾਂ ਦੇ ਸਾਹ ਸੂਤ ਦਿੱਤੇ ਹਨ। ਤੇ ਹਜੇ ਤਾਂ ਉਹ ਯੋਧਾ ਦਰਿਆ ਤੋਂ ਕੁਝ ਕੋਹ ਪਿੱਛੇ ਹੈ। ਸੋਚੋ, ਜਦ ਉਸ ਨੇ ਦਰਿਆ ਦੇ ਕੰਢੇ 'ਤੇ ਆ ਕੇ ਆਪਣੇ ਖੰਡੇ ਨੂੰ ਲਹਿਰਾਇਆ ਤਾਂ ਦੁਸ਼ਮਣਾਂ ਦਾ ਕੀ ਹਾਲ ਹੋਵੇਗਾ। ਇਹ ਦਰਿਆ ਤੋਂ ਪਰਲੇ ਪਾਸੇ ਦਾ ਨਜ਼ਾਰਾ ਹੈ।" ਇੱਕ ਸਿੱਖ ਸੂਹੀਆ ਆ ਕੇ ਬੋਲਿਆ। ਦੋਹੇਂ ਗੋਰੇ ਜਰਨੈਲ ਘਬਰਾਏ ਹੋਏ ਸਨ ਤੇ ਇੰਨੀ ਠੰਢ ਦੀ ਰਾਤ ਨੂੰ ਵੀ ਉਹਨਾਂ ਦੇ ਮੱਥੇ ਤੋਂ ਮੁੜ੍ਹਕਾ ਸੁੱਕ ਨਹੀਂ ਸੀ ਰਿਹਾ। ਗਫ ਤੇ ਹਾਰਡਿੰਗ ਦੋਹੇਂ ਹੀ ਸ਼ਾਇਦ ਅੱਜ ਦੀ ਰਾਤ ਨਾ ਕੱਟ ਸਕਣ। ਉਹਨਾਂ ਦਾ ਗਲਾ ਇੰਨਾ ਸੁੱਕ ਰਿਹਾ ਸੀ ਤੇ ਮੁੜ-ਮੁੜ ਪਾਣੀ ਮੰਗਵਾ-ਮੰਗਵਾ ਪੀ ਰਹੇ ਹਨ। "ਮੇਰਾ ਪੁੱਤਰ ਕਿੱਥੇ ਹੈ?" ਗਫ ਬੋਲਿਆ। "ਜਲਦੀ ਨਾਲ ਬੁਲਾਓ ਉਸ ਨੂੰ।" ਛੇਤੀ ਨਾਲ ਦੋ ਗੋਰੇ ਭੱਜ ਕੇ ਗਫ ਦੇ ਪੁੱਤਰ ਵੱਲ ਤੰਬੂ ਵਿੱਚ ਗਏ। ਸਾਰੀ ਸਥਿਤੀ ਤੋਂ ਅਣਜਾਣ ਉਹ ਸੁੱਤਾ ਪਿਆ ਸੀ। ਉਸ ਨੂੰ ਉਠਾਇਆ ਗਿਆ ਤਾਂ ਉਹ ਇਸ ਗੱਲੋਂ ਹੀ ਘਾਬਰ ਗਿਆ ਕਿ ਸ਼ਾਇਦ ਹਮਲਾ ਹੋ ਗਿਆ ਹੈ। ਪਰ ਗੋਰੇ ਸਿਪਾਹੀ ਨੇ ਦੱਸਿਆ ਕਿ ਉਸ ਨੂੰ ਉਸ ਦੇ ਪਿਓ ਨੇ ਸੱਦਿਆ ਹੈ। "ਐਸ ਵੇਲੇ? ਗੱਲ ਈ ਕੋਈ ਜ਼ਰੂਰੀ ਹੋਏਗੀ ਜੀ।" ਗੋਰੇ ਸਿਪਾਹੀ ਨੂੰ ਵੀ ਕੀ ਪਤਾ ਸੀ ਕਿ ਗਫ ਵਰਗੇ ਜਰਨੈਲ ਨੇ ਆਪਣੇ ਪੁੱਤਰ ਤੋਂ ਇਸ ਸਮੇਂ ਕੀ ਕਰਵਾਉਣਾ ਹੋਏਗਾ। "ਉਹ ਆ ਰਿਹਾ ਹੈ ਪੁੱਤਰ, ਉਹ, ਜਿਸ ਦਾ ਨਾ ਆਉਣ ਦੀਆਂ ਅਸੀਂ ਈਸਾ ਅੱਗੇ ਦੁਆਵਾਂ ਕਰ ਰਹੇ ਸੀ। ਉਹ, ਜਿਸ ਨੂੰ ਸਿੱਖ ਫੌਜਾਂ ਉਡੀਕ ਰਹੀਆਂ ਸਨ, ਉਹ ਆ ਰਿਹਾ ਹੈ। ਸਾਡੇ ਸੂਹੀਆਂ ਨੇ ਇਹ ਵੀ ਦੱਸਿਆ ਹੈ ਕਿ ਉਹ ਆਪਣੇ ਘਰੋਂ ਹੀ ਕਿਰਪਾਨ ਨੰਗੀ ਕਰਕੇ ਲਿਆਇਆ ਹੈ। ਅੱਵਲ ਤਾਂ ਉਹ ਅੱਜ ਦੀ ਰਾਤ ਸੌਂ ਈ ਨਹੀਂ ਸਕੇਗਾ ਤੇ ਜੇ ਸੁੱਤਾ ਵੀ ਤਾਂ ਨੰਗੀ ਕਿਰਪਾਨ ਨਾਲ ਲੈ ਕੇ ਸੌਂਵੇਗਾ। ਉਹ ਆ ਗਿਆ ਹੈ ਜਿਸ ਦੇ ਆਉਣ ਕਰਕੇ ਇਸ ਜੰਗ ਦਾ ਰੁਖ਼ ਇੱਕਦਮ ਬਦਲ ਗਿਆ ਹੈ।" "ਕੀ ਹੋਇਆ ਹੈ ਪਿਤਾ ਜੀ? ਤੁਸੀਂ ਜ਼ਰਾ ਸਾਹ ਲਓ। ਆਹ ਲਓ, ਪਾਣੀ ਪੀਓ।"
ਤੇ ਗੱਫ ਦੇ ਪੁੱਤਰ ਨੇ ਉਸ ਨੂੰ ਪਾਣੀ ਫੜਾਇਆ। "ਕੌਣ ਆ ਗਿਆ ਹੈ? ਐਸਾ ਕੀ ਹੈ ਉਹਦੇ ਕੋਲ ਜੋ ਸਾਡੀ ਫ਼ੌਜ ਕੋਲ ਨਹੀਂ?" "ਉਸ ਕੋਲ ਜਜ਼ਬਾ ਹੈ ਪੁੱਤਰ। ਪੰਜਾਬ ਲਈ ਆਪਣੇ ਲਹੂ ਦਾ ਆਖ਼ਰੀ ਕਤਰਾ ਤੱਕ ਵਹਾ ਦੇਣ ਦਾ ਜਜ਼ਬਾ। ਆਪਣੀ ਮਿੱਟੀ ਲਈ ਆਪਣੇ ਆਖ਼ਰੀ ਸਾਹ ਤੱਕ ਜੂਝਦੇ ਰਹਿਣ ਦਾ ਸਿਦਕ ਹੈ ਉਸ ਵਿੱਚ। ਉਹ ਸਾਡੀ ਹਜ਼ਾਰਾਂ ਸਿਪਾਹੀਆਂ ਦੀ ਤਨਖ਼ਾਹਦਾਰ ਫ਼ੌਜ ਨਾਲੋਂ ਕੱਲਾ ਹੀ ਵੱਧ ਨਿਸ਼ਚੇ ਵਾਲਾ ਹੈ। ਉਹ ਜਾਨ ਤਲੀ 'ਤੇ ਧਰ ਕੇ ਜੂਝਣ ਵਾਲਿਆਂ ਦਾ ਪੈਰੋਕਾਰ ਹੈ ਤੇ ਇਹੀ ਢੰਗ ਖ਼ੁਦ ਵੀ ਜਾਣਦਾ ਹੈ। ਕੋਈ ਕਿਵੇਂ ਹਰਾ ਸਕਦਾ ਹੈ ਉਸ ਯੋਧੇ ਨੂੰ, ਜੋ ਮਰਨੋਂ ਹੀ ਨਾ ਭੈਅ ਖਾਂਦਾ ਹੋਵੇ? ਤਨਖ਼ਾਹਾਂ ਦੇ ਲਾਲਚ ਨੂੰ ਲੜਨ ਵਾਲੇ ਸਿਪਾਹੀ ਸਿਰ ਲੱਥ ਸੂਰਮੇ ਦਾ ਕੀ ਮੁਕਾਬਲਾ ਕਰ ਸਕਦੇ ਨੇ ਮੇਰੇ ਪੁੱਤਰ? ਕੀ ਉਹਨਾਂ ਦੀ ਫ਼ੌਜ ਦੇ ਉਹ ਜਰਨੈਲ ਜੋ ਅੰਦਰੋਂ ਸਾਡੇ ਨਾਲ ਸੰਧੀਆਂ ਕਰ ਚੁੱਕੇ ਨੇ ਤੇ ਕੀ ਲੜਦੀ ਫ਼ੌਜ ਨੂੰ ਵਿਚਾਲੋਂ ਛੱਡ ਕੇ ਭੱਜ ਜਾਣ ਦੀ ਉਹਨਾਂ ਦੀ ਰਣਨੀਤੀ ਵੀ ਸਾਡੇ ਕੰਮ ਨਹੀਂ ਆਏਗੀ? ਤੇ ਕੀ ਤੋਪਾਂ ਦੇ ਗੋਲਿਆਂ ਵਿੱਚੋਂ ਜਦ ਬਾਰੂਦ ਦੀ ਥਾਂ ਤੂੜੀ ਨਿਕਲੇਗੀ, ਤਾਂ ਵੀ ਉਸ ਸੂਰਮੇ ਦੀ ਦਲੇਰੀ ਉਹਨਾਂ ਦਾ ਕੁਝ ਸੰਵਾਰ ਸਕੇਗੀ? ਜਦ ਉਹ ਘੋੜੇ 'ਤੇ ਸਵਾਰ ਹੋ ਕੇ ਸਵੇਰੇ ਜੰਗ ਦੇ ਮੈਦਾਨ ਵਿੱਚ ਆਵੇਗਾ, ਤਾਂ ਸਿੱਖ ਫ਼ੌਜ ਵਿੱਚ ਅੰਤਾਂ ਦੀ ਦਲੇਰੀ ਆ ਜਾਵੇਗੀ। ਹਾਰੀ ਹੋਈ ਜੰਗ ਉਹਨਾਂ ਨੂੰ ਜਿੱਤੀ ਹੋਈ ਪ੍ਰਤੀਤ ਹੋਏਗੀ। ਤੇ ਹੋ ਸਕਦਾ ਫ਼ੌਜ ਦੀ ਐਸੀ ਦਲੇਰੀ ਦੇਖ ਕੇ ਉਹ ਲੋਕ, ਜੋ ਅੰਦਰੋਂ ਸਾਡੇ ਨਾਲ ਮਿਲੇ ਹੋਏ ਨੇ, ਵੀ ਥਿੜਕ ਜਾਣ। ਕੁਝ ਵੀ ਹੋ ਸਕਦਾ ਹੈ।" "ਫਿਰ ਹੁਣ ਪਿਤਾ ਜੀ, ਤੁਸੀਂ ਕੀ ਲੋਚਦੇ ਹੋ? ਸਾਡੀ ਕੀ ਰਣਨੀਤੀ ਹੋਣੀ ਚਾਹੀਦੀ ਹੈ? ਮੈਨੂੰ ਕੀ ਹੁਕਮ ਹੈ?" "ਤੈਨੂੰ? ਤੂੰ ਰੁਕ ਮੇਰੇ ਪੁੱਤਰ, ਤੇਰੇ ਲਈ ਇੱਕ ਕੰਮ ਹੈ।" ਤੇ ਇਹ ਕਹਿੰਦਾ ਹੋਇਆ ਗੱਫ ਆਪਣੇ ਪਿੱਛੇ ਪਈ ਤਲਵਾਰ ਚੁੱਕਦਾ ਹੈ ਤੇ ਨਾਲ ਹੀ ਆਪਣੀ ਲਾਲ ਵਰਦੀ ਉੱਤੋਂ ਕੁਝ ਉਤਾਰਦਾ ਹੈ। "ਤੂੰ ਪੁੱਤਰ ਇਹ ਤਲਵਾਰ, ਇਹ ਡਿਊਕ ਆਫ਼ ਵੈਲਿੰਗਟਨ ਦੀ ਤਲਵਾਰ, ਜਿਸ ਨਾਲ ਉਸ ਨੇ ਵਾਟਰਲੂ ਵਿੱਚ ਨੈਪੋਲੀਅਨ ਨੂੰ ਮਾਤ ਦਿੱਤੀ ਸੀ, ਉਹੀ ਤਲਵਾਰ ਨਾਲ ਮੇਰੇ ਇਹ ਮੈਡਲ, ਇੱਕ ਮੇਰੀ ਇਹ ਬੈਲਟ, ਇਹ ਸਭ ਲੈ ਕੇ ਕਲਕੱਤੇ ਚਲਾ ਜਾ ਮੇਰੇ ਪੁੱਤਰ।" ਤੇ ਗੱਫ ਆਪਣੀ ਬੈਲਟ ਉਤਾਰਨ ਲੱਗਾ। "ਫੇਰ ਪਿਤਾ ਜੀ?" "ਹਾਂ ਪੁੱਤਰ, ਤੂੰ ਇੱਥੋਂ ਸਿੱਧਾ ਕਲਕੱਤਾ ਚਲਾ ਜਾ।" ਤੇ ਉਹ ਕੁਝ ਸੋਚਣ ਲੱਗਾ। "ਫੇਰ ਪਿਤਾ ਜੀ, ਉੱਥੇ ਜਾ ਕੇ ਕੀ ਕਰਾਂ?" "ਉੱਥੇ ਜਾ ਕੇ? ਉੱਥੇ ਜਾ ਕੇ ਸਮੁੰਦਰੀ ਜਹਾਜ਼ ਵਿੱਚ ਸਵਾਰ ਹੋ ਜਾਈਂ, ਜੋ ਵੀ ਪਹਿਲਾਂ ਮਿਲੇ, ਉਸੇ ਵਿੱਚ, ਤੇ ਸਿੱਧਾ ਲੰਡਨ ਪਹੁੰਚ ਜਾਈਂ। ਇਹ ਸਾਰਾ ਸਾਮਾਨ ਲੈ ਕੇ ਲੰਡਨ ਚਲਾ ਜਾ ਮੇਰੇ ਪੁੱਤਰ, ਤੇ ਵਾਪਸ ਪੰਜਾਬ ਨਾ ਪਰਤੀਂ।" ਤੇ ਗੱਫ ਨੇ ਸਾਮਾਨ ਆਪਣੇ ਪੁੱਤਰ ਨੂੰ ਫੜਾਇਆ। "ਕਿਉਂ ਪਿਤਾ ਜੀ, ਇਹ ਤੁਸੀਂ ਕੀ ਕਹਿ ਰਹੇ ਹੋ?" ਮੁੰਡਾ ਹੈਰਾਨ ਹੋ ਰਿਹਾ ਸੀ। "ਛੇਤੀ ਨਾਲ ਚਲਾ ਜਾ ਮੇਰੇ ਪੁੱਤਰ, ਮੁੜ ਕਦੇ ਪੰਜਾਬ ਨਾ ਆਵੀਂ। ਉਹ ਆ ਗਿਆ ਹੈ। ਹੁਣ ਸਿਰਫ਼ ਇਹ ਸਭਰਾਵਾਂ ਦੀ ਜੰਗ ਹੀ ਨਹੀਂ, ਸਾਰਾ ਭਾਰਤ ਸਾਡੇ ਹੱਥੋਂ ਜਾਵੇਗਾ। ਉਹ ਆ ਗਿਆ ਹੈ। ਤੂੰ ਜਾ, ਛੇਤੀ ਨਾਲ ਚਲਾ ਜਾ ਤੇ ਜਿੰਨੀ ਕਾਹਲੀ ਨਾਲ ਲੰਡਨ ਪਹੁੰਚ ਸਕਦਾ ਹੈਂ, ਪਹੁੰਚ ਮੇਰੇ ਪੁੱਤਰ। ਮੁੜ ਇੱਧਰ ਨਾ ਆਵੀਂ, ਮੁੜ ਪੰਜਾਬ ਨਾ ਪਰਤੀਂ।" "ਪਰ ਉਹ ਹੈ ਕੌਣ? ਕੌਣ ਆ ਗਿਆ ਹੈ, ਜੋ ਦੁਨੀਆ ਜਿੱਤ ਲੈਣ ਵਾਲੇ ਬ੍ਰਿਟਿਸ਼ ਉਸ ਤੋਂ ਇੰਨਾ ਘਬਰਾ ਗਏ ਨੇ? ਜਿਸ ਰਾਜ ਦਾ ਸੂਰਜ ਕਦੇ ਨਹੀਂ ਛਿਪਦਾ, ਅੱਜ ਉਸ ਸੂਰਜ ਉੱਤੇ ਇਹ ਕੈਸੇ ਡਰ ਦੇ ਬੱਦਲ ਛਾ ਰਹੇ ਨੇ?"
ਕੀ ਨਾਮ ਹੈ ਉਸਦਾ ਜੋ ਆ ਰਿਹਾ ਹੈ? ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਤੇ ਗੱਫ ਇਹ ਆਖਦਿਆਂ ਆਪਣੇ ਤਖ਼ਤਪੋਸ਼ ਉੱਤੋਂ ਡਿੱਗ ਪਿਆ। ਇੱਧਰ ਸਭ ਸਿੰਘ ਸਰਦਾਰ ਦੇ ਪੁੱਜ ਜਾਣ ਦੀ ਖੁਸ਼ੀ ਵਿੱਚ ਸਨ ਤੇ ਸਭ ਆਸਵੰਦ ਸਨ ਕਿ ਹੁਣ ਇਹ ਜੰਗ ਤਾਂ ਜਿੱਤੀ ਹੀ ਗਈ ਹੈ। ਕਈ ਵਾਰ ਕਿਸੇ ਯੋਧੇ ਦਾ ਜੰਗ ਦੇ ਮੈਦਾਨ ਵਿੱਚ ਖਲੋਣਾ ਹੀ ਜੰਗ ਦਾ ਨਤੀਜਾ ਤੈਅ ਕਰ ਦਿੰਦਾ ਹੈ ਤੇ ਸਾਰੀ ਸਿੱਖ ਫੌਜ ਲਈ ਉਹ ਯੋਧਾ ਆ ਗਿਆ ਸੀ। ਸਰਦਾਰ ਬਸ ਪੁੱਜਣ ਹੀ ਵਾਲਾ ਸੀ। ਮੈਨੂੰ ਇਸ ਗੱਲ ਦਾ ਚਾਅ ਚੜ੍ਹ ਰਿਹਾ ਸੀ ਕਿ ਮੇਰੇ ਭਾਗਾਂ ਵਿੱਚ ਸਤਿਗੁਰ ਨੇ ਐਸੇ ਯੋਧੇ ਦੇ ਦਰਸ਼ਨ ਲਿਖੇ ਹਨ। ਸਭ ਦੇ ਨਾਲ ਹੁਣ ਮੈਂ ਵੀ ਆ ਰਹੇ ਸਰਦਾਰ ਦੀ ਉਡੀਕ ਕਰ ਰਿਹਾ ਸੀ। ਉਹ ਬਸ ਪਹੁੰਚਣ ਹੀ ਵਾਲੇ ਨੇ, ਇੱਕ ਸਿੰਘ ਦੀ ਆਵਾਜ਼ ਆਈ। ਅਸੀਂ ਸਭ ਉੱਠ ਕੇ ਖਲੋ ਗਏ। ਘੋੜਿਆਂ ਦੀ ਪੌੜਾਂ ਨਾਲ ਉੱਡਦੀ ਧੂੜ ਦੂਰੋਂ ਦਿਖਾਈ ਦੇ ਰਹੀ ਸੀ। ਜੈਕਾਰਿਆਂ ਦੀ ਆਵਾਜ਼ ਆਈ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼੍ਰੀ ਸਰਬਲੋਹ ਮਹਾਰਾਜ ਜੀਆਂ ਦੇ ਚਰਨਾਂ ਨੂੰ ਭਾਵੇ, ਸਤਿ ਸ੍ਰੀ ਅਕਾਲ। ਸਭ ਸਰਦਾਰ ਦੀ ਇੱਕ ਝਲਕ ਲਈ ਉਤਾਵਲੇ ਹੋ ਰਹੇ ਸਨ ਕਿ ਐਨੇ ਨੂੰ ਮੈਂ ਲਾਲ ਵਰਦੀਆਂ ਪਾਈ ਕੁਝ ਗੋਰੇ ਭੱਜੇ ਆਉਂਦੇ ਦੇਖੇ। ਉਹ ਮੇਰੇ ਵੱਲ ਆ ਰਹੇ ਸਨ। ਕਿਸੇ ਹੋਰ ਨੇ ਪਤਾ ਨਹੀਂ ਦੇਖੇ ਕਿ ਨਹੀਂ, ਪਰ ਮੈਨੂੰ ਉਹ ਲਗਾਤਾਰ ਕੋਲ ਆਉਂਦੇ ਜਾਪ ਰਹੇ ਸਨ। ਮੇਰਾ ਚਿੱਤ ਸੀ ਕਿ ਸਭ ਨੂੰ ਦੱਸਾਂ ਕਿ ਉਹਨਾਂ ਪਿੱਛੋਂ ਹਮਲਾ ਕਰ ਦਿੱਤਾ ਹੈ, ਪਰ ਹਮਲੇ ਲਈ ਤਾਂ ਗਿਣਤੀ ਬਹੁਤ ਥੋੜ੍ਹੀ ਸੀ। ਮੈਂ ਸੋਚਿਆ, ਉਹ ਤਾਂ ਮਸਾਂ 15-20 ਸਨ, ਫਿਰ ਉਹ ਇੱਧਰ ਕਿਉਂ ਭੱਜੇ ਆ ਰਹੇ ਸਨ? ਕੁਝ ਸਮੇਂ ਵਿੱਚ ਹੀ ਉਹ ਮੇਰੇ ਨੇੜੇ ਆਏ। ਮੈਂ ਥੋੜ੍ਹਾ ਘਬਰਾ ਗਿਆ ਤੇ ਉਹਨਾਂ ਮੇਰੇ ਦੁਆਲੇ ਘੇਰਾ ਬਣਾ ਲਿਆ। ਉਹਨਾਂ ਵਿੱਚੋਂ ਚਾਰਾਂ ਨੇ ਮੈਨੂੰ ਮੋਢਿਆਂ ਤੋਂ ਫੜ ਲਿਆ। ਉਹ ਮੈਨੂੰ ਚੱਕ ਕੇ ਲਿਜਾ ਰਹੇ ਸਨ। ਸਭ ਸਿੰਘਾਂ ਦਾ ਧਿਆਨ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੇ ਆਉਂਦੇ ਘੋੜਿਆਂ ਵੱਲ ਸੀ ਤੇ ਇੱਧਰ ਗੋਰੇ ਮੈਨੂੰ ਚੁੱਕ ਕੇ ਲਿਜਾ ਰਹੇ ਸਨ। ਮੇਰੇ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਖੜਕਦੇ ਖੰਡਿਆਂ ਤੇ ਚਮਕਦੀਆਂ ਤੇਗਾਂ ਦੀ ਕਥਾ ਇਸ ਲਈ ਸਰਵਣ ਕੀਤੀ ਸੀ ਕਿ ਚਾਰ ਗੋਰੇ ਆਉਣ ਤੇ ਮੈਨੂੰ ਚੁੱਕ ਕੇ ਲੈ ਜਾਣ। ਮੈਂ ਸੋਚਿਆ ਤੇ ਇੱਕ ਗੋਰੇ ਦੇ ਕਮਰਕਾਸੇ ਵਿੱਚ ਟੰਗਿਆ ਤੁਫੰਗ ਕੱਢਿਆ ਤੇ ਗੋਲੀ ਚਲਾ ਦਿੱਤੀ। ਐਨੇ ਨੂੰ ਇੱਕ ਸ਼ੂਕਦਾ ਤੀਰ ਆਇਆ ਤੇ ਮੈਨੂੰ ਚੁੱਕ ਕੇ ਲਿਜਾ ਰਹੇ ਚਾਰਾਂ ਗੋਰਿਆਂ ਵਿੱਚੋਂ ਇੱਕ ਦੇ ਮੱਥੇ ਵਿੱਚ ਵੱਜਿਆ। ਘਮਸਾਨ ਜਿਹਾ ਮੱਚ ਗਿਆ। ਉੱਧਰ ਸਰਦਾਰ ਨੇੜੇ ਆ ਰਿਹਾ ਸੀ ਤੇ ਇੱਧਰ ਮੈਂ ਗੋਰਿਆਂ ਦੇ ਵਿਚਾਲੇ ਧਰਤੀ ਤੇ ਪਿਆ ਸਾਂ। ਵਾਹਿਗੁਰੂ। ਇਹ ਸੀ ਜੀ ਇਸ ਪੁਸਤਕ ਦਾ ਆਖਰੀ ਭਾਗ। ਇਸ ਆਖਰੀ ਭਾਗ ਦੇ ਨਾਲ ਹੀ ਇਹ ਪੁਸਤਕ ਅੱਜ ਸਮਾਪਤ ਹੋ ਗਈ ਹੈ। ਕੱਲ੍ਹ ਮਿਲਾਂਗੇ ਤੁਹਾਨੂੰ ਕਿਸੇ ਹੋਰ ਨਵੀਂ ਪੁਸਤਕ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪੁਸਤਕ ਬਹੁਤ ਪਸੰਦ ਆਈ ਹੋਵੇਗੀ। ਤੁਹਾਡੇ ਅੱਗੇ ਇੱਕ ਬੇਨਤੀ ਵੀ ਹੈ, ਇੱਕ ਗੁਜ਼ਾਰਿਸ਼ ਵੀ ਹੈ। ਤੁਸੀਂ ਦੱਸ ਸਕਦੇ ਹੋ ਕਿ ਆਪਾਂ ਅਗਲੀ ਪੁਸਤਕ ਕਿਹੜੀ ਸ਼ੁਰੂ ਕਰੀਏ। ਜ਼ਰੂਰ ਕਮੈਂਟ ਕਰਿਓ। ਹੋ ਸਕੇਗਾ ਤਾਂ ਆਪਾਂ ਉਹ ਪੁਸਤਕ ਜ਼ਰੂਰ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।